ਹੈਲੋ ਗਾਇਜ਼, ਆਵਲੇ ਦਾ ਅਚਾਰ, ਆਵਲੇ ਦਾ ਮੁਰੱਬਾ, ਖੱਟਾ ਅਚਾਰ, ਮਿੱਠਾ ਅਚਾਰ ਤੁਸੀਂ ਬਹੁਤ ਵਾਰ ਖਾਧਾ ਹੋਏਗਾ, ਲੇਕਿਨ ਅੱਜ ਸਾਡੇ ਨਾਨੀ ਜੀ ਬਹੁਤ ਹੀ ਯੂਨੀਕ ਤਰੀਕੇ ਦੇ ਨਾਲ ਤੁਹਾਡੇ ਲਈ ਲੈ ਕੇ ਆਏ ਨੇ Amla chocolate candy. ਉਹਨੂੰ ਬਹੁਤ ਅਲੱਗ ਸ਼ੇਪ 'ਚ ਬਣਾ ਕੇ ਰੈਡੀ ਕਰਾਂਗੇ, ਸਟਾਰ ਸ਼ੇਪ, ਫਲਾਵਰ ਸ਼ੇਪ, ਕਾਫੀ ਯੂਨੀਕ ਸ਼ੇਪ 'ਚ ਅਸੀਂ ਉਹਨੂੰ ਬਣਾ ਕੇ ਰੈਡੀ ਕਰਾਂਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ 500 ਗ੍ਰਾਮ ਆਵਲੇ ਯੂਜ਼ ਕਰ ਰਹੇ ਹਾਂ। ਇਹਨਾਂ ਨੂੰ ਅਸੀਂ ਸਟੀਮ ਦੇਵਾਂਗੇ, ਲੇਕਿਨ ਇਹਦੇ ਵਿੱਚੋਂ ਅਸੀਂ 8-10 ਆਵਲੇ ਹੀ ਕੈਂਡੀ ਵਾਸਤੇ ਯੂਜ਼ ਕਰਾਂਗੇ, ਬਾਕੀਆਂ ਦਾ ਅਸੀਂ ਮੁਰੱਬਾ ਬਣਾਵਾਂਗੇ। ਅਗਰ ਤੁਸੀਂ ਮੁਰੱਬੇ ਦਾ ਵੀ ਵਲੌਗ ਵੇਖਣਾ ਚਾਹੁੰਦੇ ਹੋ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਵਲਿਆਂ ਨੂੰ ਅਸੀਂ ਪੂਰੇ 15 ਮਿੰਟ ਤੱਕ ਸਟੀਮ ਦੇਣੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ 15 ਮਿੰਟ ਕੰਪਲੀਟ ਹੋ ਚੁੱਕੇ ਨੇ। ਜਦੋਂ ਆਵਲੇ ਹਲਕੇ ਹਲਕੇ ਠੰਡੇ ਹੋ ਜਾਣਗੇ ਬਾਹਰ ਕੱਢਣ ਤੋਂ ਬਾਅਦ, ਫਿਰ ਇਹਦੇ ਵਿੱਚੋਂ ਅਸੀਂ ਸਾਰੇ ਬੀ ਬਾਹਰ ਕੱਢਾਂਗੇ ਇਸ ਤਰੀਕੇ ਨਾਲ। ਜਦੋਂ ਅਸੀਂ ਇਹਨੂੰ ਸਟੀਮ ਦੇ ਦਿੰਨੇ ਆ, ਫਿਰ ਬਹੁਤ ਹੀ ਈਜ਼ੀਲੀ ਇਸ ਤਰੀਕੇ ਆਵਲੇ ਫਟਣੇ ਸ਼ੁਰੂ ਹੋ ਜਾਂਦੇ ਨੇ। ਸੋ ਇਹਦੇ ਵਿੱਚੋਂ ਅਸੀਂ ਬੀ ਬਾਹਰ ਕੱਢ ਦਾਂਗੇ ਔਰ ਦੂਸਰੀ ਪਲੇਟ 'ਚ ਰੱਖੀ ਜਾਵਾਂਗੇ। ਬਹੁਤ ਹੀ ਈਜ਼ੀਲੀ ਬੀ ਬਾਹਰ ਨਿਕਲ ਜਾਂਦੇ ਨੇ ਜਦੋਂ ਅਸੀਂ ਇਹਨੂੰ ਸਟੀਮ ਕਰ ਦਿੰਨੇ ਆ। ਸਾਰੇ ਆਵਲਿਆਂ ਵਿੱਚੋਂ ਬੀ ਕੱਢਣ ਤੋਂ ਬਾਅਦ ਅਸੀਂ ਇਹਨੂੰ ਮਿਕਸੀ ਜਾਰ ਵਿੱਚ ਐਡ ਕਰਕੇ ਤੇ ਗ੍ਰਾਈਂਡ ਕਰਾਂਗੇ। ਗਾਇਸ, ਤੁਸੀਂ ਇੱਕ ਵਾਰੀ ਆਂਵਲੇ ਦੀ ਕੈਂਡੀ ਬਣਾ ਕੇ ਖਾ ਲਓਗੇ ਨਾ, ਤੁਸੀਂ ਘਰ ਇਹਦਾ ਅਚਾਰ, ਮੁਰੱਬਾ ਕੁਝ ਬਣਾਓਗੇ ਨਹੀਂ, ਇੰਨੀ ਜ਼ਿਆਦਾ ਸਵਾਦ ਕੈਂਡੀ ਬਣ ਕੇ ਰੈਡੀ ਹੁੰਦੀ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸੋ ਅਸੀਂ ਸਾਰੇ ਹੀ ਬੀ ਕੱਢ ਲਏ ਨੇ। ਹੁਣ ਅਸੀਂ ਅੱਧੇ ਆਂਵਲਿਆਂ ਨੂੰ ਮਿਕਸੀ ਜਾਰ ਵਿੱਚ ਐਡ ਕਰਾਂਗੇ ਔਰ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਕੈਂਡੀ ਲਈ ਅਸੀਂ ਥੋੜੇ ਹੀ ਆਂਵਲੇ ਯੂਜ਼ ਕਰ ਰਹੇ ਹਾਂ, ਬਾਕੀਆਂ ਦਾ ਅਸੀਂ ਮੁਰੱਬਾ ਬਣਾ ਕੇ ਰੈਡੀ ਕਰਾਂਗੇ। ਹੁਣ ਅਸੀਂ ਇੱਥੇ ਇੱਕ ਪੈਨ ਵਿੱਚ 1 ਟੇਬਲਸਪੂਨ ਦੇਸੀ ਘਿਓ ਐਡ ਕੀਤਾ ਹੈ। ਜਦੋਂ ਘਿਓ ਵਧੀਆ ਤਰੀਕੇ ਗਰਮ ਹੋ ਜਾਏਗਾ, ਉਸ ਤੋਂ ਬਾਅਦ ਜਿਹੜੀ ਅਸੀਂ ਆਂਵਲੇ ਨੂੰ ਗ੍ਰਾਈਂਡ ਕੀਤਾ ਹੈ ਮਿਕਸੀ ਜਾਰ ਵਿੱਚ, ਉਹਨੂੰ ਅਸੀਂ ਪੈਨ ਵਿੱਚ ਐਡ ਕਰਾਂਗੇ ਇਸ ਤਰੀਕੇ ਨਾਲ। ਇਹਨੂੰ ਐਡ ਕਰਨ ਤੋਂ ਬਾਅਦ ਅਸੀਂ ਦੇਸੀ ਘਿਓ ਵਿੱਚ ਇਹਨੂੰ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਪਕਾਵਾਂਗੇ 3-4 ਮਿੰਟ ਤੱਕ। ਇਹਨੂੰ ਇਸੇ ਤਰੀਕੇ ਅਸੀਂ ਕੰਟੀਨਿਊਸਲੀ ਸਟਰ ਕਰਦੇ ਰਹਿਣਾ ਹੈ, ਬਿਲਕੁਲ ਕੰਟੀਨਿਊਸਲੀ ਇਹਨੂੰ ਸਟਰ ਕਰਨਾ ਹੈ, ਨਹੀਂ ਤੇ ਇਹ ਥੱਲੇ ਲੱਗਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਸੈਂਸ ਐਡ ਕੀਤਾ ਹੈ। ਐਸੈਂਸ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਫੇਰ ਸਟਰ ਕਰਾਂਗੇ ਔਰ ਚੰਗੇ ਤਰੀਕੇ ਐਸੈਂਸ ਨੂੰ ਇਹਦੇ ਵਿੱਚ ਮਿਕਸ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਐਸੈਂਸ ਨੂੰ ਵੀ ਮਿਕਸ ਕਰਤਾ ਹੈ। ਹੁਣ ਇਹਦੇ ਵਿੱਚ ਅਸੀਂ ਇੱਕ ਕੌਲੀ ਬੂਰਾ ਖੰਡ ਐਡ ਕੀਤੀ ਹੈ। ਬੂਰਾ ਖੰਡ ਐਡ ਕਰਨ ਤੋਂ ਬਾਅਦ ਇਸ ਨੂੰ ਅਸੀਂ ਚੰਗੇ ਤਰੀਕੇ ਦੇ ਵਿੱਚ ਮਿਕਸ ਕਰਾਂਗੇ। ਅਗਰ ਤੁਹਾਡੇ ਕੋਲ ਘਰ ਬੂਰਾ ਖੰਡ ਅਵੇਲੇਬਲ ਨਹੀਂ ਹੈ, ਫਿਰ ਤੁਸੀਂ ਨਾਰਮਲ ਖੰਡ ਨੂੰ ਵੀ ਮਿਕਸੀ ਜਾਰ ਵਿੱਚ ਐਡ ਕਰਕੇ ਤੇ ਉਹਨੂੰ ਗ੍ਰਾਈਂਡ ਕਰਕੇ ਬੂਰਾ ਖੰਡ ਰੈਡੀ ਕਰ ਸਕਦੇ ਹੋ। ਹੁਣ ਅਸੀਂ ਇੱਕ ਕੌਲੀ ਵਿੱਚ 1 ਟੇਬਲਸਪੂਨ ਕੌਰਨਫਲਾਵਰ ਐਡ ਕੀਤਾ ਹੈ। ਉਹਦੇ ਵਿੱਚ ਅਸੀਂ 2 ਟੇਬਲਸਪੂਨ ਪਾਣੀ ਐਡ ਕਰਕੇ ਤੇ ਥਿਕ ਜੀ ਸਲਰੀ ਬਣਾ ਕੇ ਰੈਡੀ ਕੀਤੀ ਹੈ। ਹੁਣ ਅਸੀਂ ਇਹ ਸਲਰੀ ਨੂੰ ਆਵਲੇ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਇਹਨੂੰ ਐਡ ਕਰਨ ਦੇ ਨਾਲ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਦੀ ਥਿਕਨੈਸ ਆ ਜਾਂਦੀ ਹੈ ਔਰ ਜੈਲੀ ਸਾਡੀ ਹੋਰ ਵੀ ਜ਼ਿਆਦਾ ਅੱਛੀ ਬਣ ਕੇ ਰੈਡੀ ਹੁੰਦੀ ਹੈ। ਸੋ ਇਹਨੂੰ ਅਸੀਂ ਹੁਣ ਇਹਦੇ ਵਿੱਚ ਐਡ ਕਰਤਾ ਹੈ। ਹੁਣ ਚੰਗੇ ਤਰੀਕੇ ਮਿਕਸ ਕਰਾਂਗੇ ਔਰ ਕੰਟੀਨਿਊਸਲੀ 2 ਮਿੰਟ ਤੱਕ ਪਕਾਵਾਂਗੇ ਸਟਰ ਕਰਕੇ।
ਉਸ ਤੋਂ ਬਾਅਦ ਅਸੀਂ ਇੱਕ ਗਲਾਸ ਵਿੱਚ ਅੱਧਾ ਗਲਾਸ ਪਾਣੀ ਐਡ ਕਰਾਂਗੇ ਔਰ ਉਹਦੇ ਵਿੱਚ ਪੂਰਾ ਇੱਕ ਪਾਊਚ ਅਸੀਂ ਮਿਲਕ ਪਾਊਡਰ ਦਾ ਐਡ ਕਰਾਂਗੇ ਔਰ ਉਹਨੂੰ ਚੰਗੇ ਤਰੀਕੇ ਫੈਂਟਾਂਗੇ। ਜਦੋਂ ਅਸੀਂ ਉਹਨੂੰ ਚੰਗੇ ਤਰੀਕੇ ਮਿਕਸ ਕਰ ਦਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਆਂਵਲੇ ਵਿੱਚ ਐਡ ਕਰਾਂਗੇ ਔਰ ਵਧੀਆ ਜਿਹਾ ਮਿਕਸ ਕਰਕੇ ਔਰ ਇਹਨੂੰ ਸਟਰ ਕਰਦੇ ਰਵਾਂਗੇ। ਇਹਨੂੰ ਐਡ ਕਰਨ ਦੇ ਨਾਲ ਕੈਂਡੀ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ। ਇਹਨੂੰ ਅਸੀਂ ਪੂਰੇ 10 ਮਿੰਟ ਤੱਕ ਕੰਟੀਨਿਊਸਲੀ ਸਟਰ ਕਰਾਂਗੇ, ਜਿੰਨੀ ਦੇਰ ਤੱਕ ਸਾਡਾ ਮਿਲਕ ਪਾਊਡਰ ਵਾਲਾ ਮਿਲਕ ਇਹਦੇ ਵਿੱਚ ਮਿਕਸ ਨਹੀਂ ਹੋ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੇ ਆਂਵਲਿਆਂ ਦਾ ਕਲਰ ਵੀ ਚੇਂਜ ਹੋ ਚੁੱਕਿਆ ਹੈ ਔਰ ਮਿਲਕ ਵੀ ਬਿਲਕੁਲ ਵਧੀਆ ਤਰੀਕੇ ਇਹਦੇ ਵਿੱਚ ਮਿਕਸ ਹੋ ਚੁੱਕਿਆ ਹੈ। ਜਦੋਂ ਦੁੱਧ ਬਿਲਕੁਲ ਵਧੀਆ ਤਰੀਕੇ ਇਹਦੇ ਵਿੱਚ ਮਿਕਸ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਦੁਬਾਰਾ 1 ਟੇਬਲ ਸਪੂਨ ਦੇਸੀ ਘਿਓ ਐਡ ਕਰਾਂਗੇ ਤੇ ਐਡ ਕਰਨ ਤੋਂ ਬਾਅਦ ਚੰਗੇ ਤਰੀਕੇ ਮਿਕਸ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਜਦੋਂ ਇਸ ਤਰੀਕੇ ਮਟੀਰੀਅਲ ਇਕੱਠਾ ਹੋਣਾ ਸ਼ੁਰੂ ਹੋ ਜਾਏ ਕੈਂਡੀ ਦਾ, it means ਕਿ ਸਾਡਾ ਮਟੀਰੀਅਲ ਬਹੁਤ ਵਧੀਆ ਤਰੀਕੇ ਬਣ ਕੇ ਰੈਡੀ ਹੋਇਆ ਹੈ। ਸੋ ਇੱਥੇ ਘਿਓ ਵੀ ਅਸੀਂ ਚੰਗੇ ਤਰੀਕੇ ਐਡ ਕਰਤਾ ਹੈ। ਹੁਣ ਅਸੀਂ ਇੱਕ ਪੈਨ ਵਿੱਚ ਇੱਕ ਗਲਾਸ ਪਾਣੀ ਐਡ ਕੀਤਾ ਹੈ। ਉਸ ਤੋਂ ਬਾਅਦ ਇਹਦੇ ਉੱਪਰ ਅਸੀਂ ਚਾਕਲੇਟ ਐਡ ਕਰਾਂਗੇ ਔਰ ਉਹਨੂੰ ਮੈਲਟ ਕਰਾਂਗੇ। ਇਸ ਤਰੀਕੇ ਬੜੇ ਹੀ ਈਜ਼ੀਲੀ ਤੁਸੀਂ ਚਾਕਲੇਟ ਮੈਲਟ ਕਰਕੇ ਰੈਡੀ ਕਰ ਸਕਦੇ ਹੋ। ਇਹਨੂੰ ਅਸੀਂ ਮੈਲਟ ਕਰਕੇ ਤੇ ਜਿਹੜਾ ਅਸੀਂ ਆਂਵਲੇ ਦਾ ਮਟੀਰੀਅਲ ਬਣਾਇਆ ਹੈ, ਉਹਦੇ ਉੱਤੇ ਐਡ ਕਰਨਾ ਹੈ। ਅਗਰ ਤੁਹਾਨੂੰ ਥੋੜੀ ਥਿਕ ਲੱਗੇ ਚਾਕਲੇਟ ਇਸ ਤਰੀਕੇ ਨਾਲ, ਫਿਰ ਥੋੜਾ ਜਿਹਾ ਤੁਸੀਂ ਉਹਦੇ ਵਿੱਚ ਦੁੱਧ ਵੀ ਐਡ ਕਰ ਸਕਦੇ ਹੋ। ਸੋ ਚਾਕਲੇਟ ਵੀ ਪ੍ਰੋਪਰ ਤਰੀਕੇ ਨਾਲ ਮੈਲਟ ਹੋ ਚੁੱਕੀ ਹੈ। ਹੁਣ ਜਿਹੜਾ ਅਸੀਂ ਮਟੀਰੀਅਲ ਬਣਾਇਆ ਸੀ ਆਂਵਲੇ ਵਾਲਾ, ਉਹਨੂੰ ਇਸ ਤਰੀਕੇ ਮੋਲਡ ਵਿੱਚ ਐਡ ਕਰਾਂਗੇ। ਇਸ ਤਰੀਕੇ ਦਾ ਮੋਲਡ ਬਹੁਤ ਹੀ ਈਜ਼ੀਲੀ ਤੁਸੀਂ ਬਾਜ਼ਾਰ ਤੋਂ ਬਾਏ ਕਰ ਸਕਦੇ ਹੋ। ਇੱਕ ਇੱਕ ਕਰਕੇ ਸਾਰੇ ਮੋਲਡ ਵਿੱਚ ਅਸੀਂ ਆਂਵਲੇ ਦਾ ਮਟੀਰੀਅਲ ਐਡ ਕਰਾਂਗੇ। ਉਸ ਤੋਂ ਬਾਅਦ ਜਿਹੜੀ ਅਸੀਂ ਚਾਕਲੇਟ ਮੈਲਟ ਕਰਕੇ ਰੈਡੀ ਕੀਤੀ ਹੈ, ਇਹਦੇ ਉੱਪਰ ਉਹਨੂੰ ਐਡ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਪਹਿਲਾਂ ਅਸੀਂ ਆਂਵਲਾ ਐਡ ਕੀਤਾ, ਉਸ ਤੋਂ ਬਾਅਦ ਜਿਹੜੀ ਅਸੀਂ ਮੈਲਟ ਚਾਕਲੇਟ ਕੀਤੀ ਹੈ, ਉਹਨੂੰ ਐਡ ਕਰਾਂਗੇ। ਫਿਰ ਇਹਨੂੰ ਅਸੀਂ ਫਰੀਜ਼ ਹੋਣ ਲਈ ਫਰੀਜ਼ਰ ਵਿੱਚ ਰੱਖਾਂਗੇ। ਇਹਨੂੰ ਅਸੀਂ ਪੂਰੇ 2 ਆਵਰਸ ਲਈ ਫਰੀਜ਼ਰ ਵਿੱਚ ਰੱਖਣਾ ਹੈ। ਜਦੋਂ 2 ਆਵਰਸ ਕੰਪਲੀਟ ਹੋ ਜਾਣਗੇ, ਉਦੋਂ ਸਾਡੀ ਕੈਂਡੀ ਬਣ ਕੇ ਰੈਡੀ ਹੋ ਜਾਏਗੀ। ਸੋ ਇੱਥੇ ਸਾਡੇ ਪੂਰੇ 2 ਆਵਰਸ ਕੰਪਲੀਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਸਾਡੀ Amla chocolate candy ਬਣ ਕੇ ਰੈਡੀ ਹੋਈ ਹੈ। ਦੇਖਣ 'ਚ ਵੀ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ। ਪਲੀਜ਼ ਗਾਇਸ, ਤੁਸੀਂ ਵੀ ਇੱਕ ਵਾਰੀ ਇਹ ਵਾਲੀ ਕੈਂਡੀ ਬਣਾ ਕੇ ਜ਼ਰੂਰ ਟਰਾਈ ਕਰਿਓ ਔਰ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਗਰ ਤੁਸੀਂ ਮੁਰੱਬੇ ਦਾ ਵੀ ਵਲੌਗ ਵੇਖਣਾ ਹੈ, ਪਲੀਜ਼ ਜ਼ਰੂਰ ਕਮੈਂਟ ਕਰਿਓ। ਬਾਏ।